ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ, ਸਤਿ ਸ੍ਰੀ ਅਕਾਲ ਆ। ਤੇ ਅੱਜ ਸਾਡੇ ਨਾਲ ਕਰੇਟਾ ਹੈ, ਠੀਕ ਹੈ ਜੀ। ਤੇ ਗੱਡੀ ਕਰਨੀ ਹੈ ਕੰਪਾਊਂਡ। ਮਤਲਬ ਦੂਰੋਂ ਤਾਂ ਤੁਸੀਂ ਦੇਖ ਰਹੇ ਹੋਗੇ ਚਮਕਦੀ ਐ, ਓਕੇ ਰਿਪੋਰਟ ਹੈ, ਸ਼ਾਈਨ ਸ਼ੂਈਨ ਓਕੇ ਆ, ਪਰ ਜਿਹੜੀ ਤੁਹਾਨੂੰ ਲਾਗੇ ਜਾ ਕੇ ਚੀਜ਼ਾਂ ਦਿਖਾ ਦੇਣੀਆਂ, ਤੁਸੀਂ ਕਹਿਣਾ ਇਹ ਵਾਕਈ ਕਿ ਕੁਛ ਨਾ ਕੁਛ ਤਾਂ ਚੱਕਰ ਹੈਗਾ ਗੱਡੀ ਨੂੰ। ਆਹ ਦੇਖ ਸਕਦੇ ਹੋ, ਠੀਕ ਹੈ ਜੀ, ਸਕ੍ਰੈਚ ਕਾਫੀ ਹੈ ਗੱਡੀ ਦੇ ਤੇ ਡਲਨੈਸ ਜਿਹੜੀ ਹੈਗੀ ਤਾਂ ਹੈਗੀ ਹੈਗੀ ਹੈ, ਠੀਕ ਹੈ ਜੀ। ਹੈਂਡਲਾਂ ਦੇ ਵਿੱਚ ਕਾਫੀ ਸਕ੍ਰੈਚ ਪੈ ਜਾਂਦੇ ਜਦੋਂ ਵੀ ਆਪਾਂ ਗੱਡੀ ਕਿਤੇ ਵੀ ਕਰਦੇ ਆ, ਤਾਂ ਹਰ ਇੱਕ ਚੀਜ਼ ਇਹ ਚੀਜ਼ ਦਿਖਾਉਂਦੇ ਤੁਹਾਨੂੰ, ਠੀਕ ਹੈ ਜੀ। ਤੇ ਪਰਲੀ ਸਾਈਡ ਜਿਹੜੀ ਤੁਹਾਨੂੰ ਉਹ ਵੀ ਚੀਜ਼ ਦਿਖਾ ਦਿੰਦੇ ਆ ਇੱਕ ਇੱਧਰਲੀ ਸਾਈਡ। ਇਹ ਬਾਈ ਉਹਨਾਂ ਤੋਂ ਗੱਡੀ ਲੱਗ ਲੁੱਗ ਗਈ ਸੀ ਕਿਤੇ ਤੇ ਕਹਿੰਦੇ ਇਹ ਚੀਜ਼ ਨਹੀਂ ਜਾਊਗੀ। ਆਹ ਦੇਖ ਸਕਦੇ ਤੁਸੀਂ, ਉਹ ਤੋਂ ਲੈ ਕੇ ਇੱਥੇ ਤੱਕ ਲਾਈਨ ਕਾਫੀ ਵੱਡੀ ਲੱਗੀ ਹੋਈ ਹੈ, ਠੀਕ ਹੈ, ਥੱਲੇ ਵੀ ਆ। ਤੇ ਕਹਿੰਦੇ ਸੀ ਨਹੀਂ ਪੇਂਟ ਕਰਾ ਲਾਂਗੇ ਇਦਾਂ, ਮੈਂ ਕਿਹਾ ਕੋਈ ਚੱਕਰ ਨਹੀਂ, ਤੁਹਾਨੂੰ ਕੰਮ ਕਰਕੇ ਦਿਖਾਉਂਦੇ, ਇਹ ਚੀਜ਼ ਸਾਰੀ ਕਲੀਨ ਕਰਕੇ ਦਵਾਂਗੇ। ਤੇ ਹੈਂਡਲਾਂ ਦੇ ਵਿੱਚ ਸਕ੍ਰੈਚ ਚੈੱਕ ਕਰ ਲਓ ਤੇ ਕਾਫੀ ਗੱਡੀ ਦੇ ਹਾਲਾਤ ਬੁਰੇ ਹੋਏ ਨੇ, ਇਹ 'ਚ ਵੀ ਚੈੱਕ ਕਰ ਲਓ, ਠੀਕ ਹੈ ਜੀ। ਤੇ ਮਹਾਰਾਜ ਸਾਰੀ ਗੱਡੀ ਕਰਨੀ ਹੈ ਕੰਪਾਊਂਡ। ਆਹ ਤਾਕੀ ਜਿਹੜੀ ਹੈ ਨਾ, ਇਹਨੇ ਕਹਿੰਦੇ ਜਾਨ ਲੈਣੀ ਹੈ ਇੱਦਾਂ ਕਹਿੰਦੇ ਬਾਅਦ 'ਚ। ਇਹ ਤਾਕੀ ਦੇ ਕਾਫੀ ਟਾਈਮ ਲੱਗੂਗਾ, ਸਕ੍ਰੈਚ ਕਾਫੀ ਡੀਪਲੀ ਹੈ ਇਸ ਤੇ, ਸ਼ੀਸ਼ਿਆਂ ਦੇ ਉੱਪਰ ਛੱਤ ਦੇ ਵੀ ਕਾਫੀ ਹੈਗੇ ਆ, ਠੀਕ ਹੈ ਜੀ। ਤੇ ਪੂਰੀ ਗੱਡੀ ਕਰਨੀ ਹੈ ਕੰਪਾਊਂਡ ਪਾਲਿਸ਼। ਤੇ ਮੇਰੇ ਨਾਲ ਹੈ ਮੋਹਿਤ ਹੁਣੀ, ਮੋਹਿਤ ਹੁਣੀ ਆ ਗਿਆ ਪਿੰਡੋਂ। ਮੋਹਿਤ ਜੀ ਕਿੱਦਾਂ? ਯੈਸ ਕਰਾਵਾਂਗਾ, ਜਿਨ੍ਹਾਂ ਦੀ ਪਹਿਲੀ ਗੱਡੀ ਹੈ ਕੰਪਾਊਂਡ ਦੀ, ਪਿੰਡੋਂ ਆਏ ਤੇ ਮਸ਼ੀਨਾਂ ਮਸ਼ੂਨਾਂ ਫਿੱਟ ਕਰ ਲਈਆਂ, ਠੀਕ ਹੈ ਜੀ। ਬਾਈ ਉਹਨਾਂ ਦੀ ਜਿਹੜੀ ਆਪਾਂ ਪਹਿਲਾਂ ਗੱਡੀ ਕੀਤੀ ਸੀ ਉਹ ਆਹ ਖੜੀ ਹੈ, ਠੀਕ ਹੈ ਜੀ। ਤੇ ਹੁਣ ਆਪਾਂ ਆਹ ਕਰਨੀ ਹੈ, ਯੈਸ ਬੌਸ। ਉਹ ਵੀ ਮਿੱਤਰੋ, ਫਾਈਨਲੀ ਗੱਡੀ ਕਰੇਟਾ ਆਪਾਂ ਕਰ ਦਿੱਤੀ ਸੀ ਕੰਪਾਊਂਡ ਪਾਲਿਸ਼ ਡਨ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ ਵੀਰ ਜੀ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਡਲਨੈਸ ਕਾਫੀ ਸੀ ਗੱਡੀ ਤੇ, ਯੈਲੋ ਸ਼ੇਡ ਦੇ ਰਹੀ ਸੀ, ਸਕ੍ਰੈਚ ਕਾਫੀ ਸੀ ਗੱਡੀ ਤੇ, ਤੁਸੀਂ ਚੈੱਕ ਕੀਤੇ ਸੀ ਪਹਿਲਾਂ ਵੀ ਤੇ ਹੁਣ ਵੀ ਚੈੱਕ ਕਰ ਲਓ ਮਹਾਰਾਜ। ਤੇ ਓਕੇ ਰਿਪੋਰਟ ਕੰਮ ਹੋ ਗਿਆ ਗੱਡੀ ਦਾ, ਠੀਕ ਹੈ। ਸ਼ੀਸ਼ੇ ਦੇ ਵੀ ਸਕ੍ਰੈਚ ਕਾਫੀ ਸੀ, ਹੈਂਡਲ ਵੀ ਚੈੱਕ ਕਰ ਲਓ ਹੁਣ, ਕਾਫੀ ਸਕ੍ਰੈਚ ਸੀ ਗੱਡੀ ਤੇ, ਠੀਕ ਹੈ ਜੀ। ਤੇ ਗੱਡੀ ਐਨ ਓਕੇ ਰਿਪੋਰਟ ਹੋ ਗਈ ਮਿੱਤਰੋ, ਮਜ਼ਾ ਆ ਗਿਆ ਕੰਮ ਕਰਕੇ, ਠੀਕ ਹੈ ਜੀ। ਹੈਂਡਲਾਂ ਦੇ ਵਿੱਚ ਜ਼ਿਆਦਾਤਰ ਸਕ੍ਰੈਚ ਕਾਫੀ ਹੁੰਦੇ ਆ, ਮੈਲ ਕਾਫੀ ਜੰਮੀ ਹੁੰਦੀ ਹੈ, ਸਾਰੇ ਕਲੀਨ ਹੋ ਗਿਆ, ਠੀਕ ਹੈ ਜੀ। ਸ਼ਾਈਨ ਚੈੱਕ ਕਰ ਸਕਦੇ ਆ, ਛੱਤ ਵੀ ਦੇਖ ਲਓ ਤੁਸੀਂ, ਕਾਫੀ ਓਕੇ ਰਿਪੋਰਟ ਹੋ ਗਈ ਹੈ ਨਾ, ਮਜ਼ਾ ਆ ਗਿਆ ਕੰਮ ਕਰਕੇ ਵੀਰ ਜੀ। ਸੋ ਹਰ ਇੱਕ ਵੀਡੀਓ ਦੇ ਵਿੱਚ ਇਹੀ ਚੀਜ਼ ਦੱਸੀ ਦੀ ਬਈ, ਜਿਹੜਾ ਪੇਂਟ ਉਤਰ ਗਿਆ ਜਾਂ ਕੁਝ ਵੀ, ਉਹਦਾ ਅਸੀਂ ਕੁਝ ਨਹੀਂ ਹੱਲ ਕਰ ਸਕਦੇ। ਆਹ ਚੈੱਕ ਕਰ ਲਓ ਬਾਈ ਜੀ, ਇਹ ਪੇਂਟ ਉਤਰ ਗਿਆ ਸੀ, ਇਹਦਾ ਅਸੀਂ ਕੋਈ ਹੱਲ ਨਹੀਂ ਕਰ ਸਕਦੇ। ਬਾਕੀ ਤੁਸੀਂ ਇੱਧਰਲੀ ਸਾਈਡ ਡੋਰ ਦੀ ਦੇਖੀਆਂ ਸੀ ਤੇ ਕਾਫੀ ਜ਼ਿਆਦਾ ਸਕ੍ਰੈਚ ਸੀ, ਕਾਫੀ ਲੰਬੀ ਲੱਗੀ ਹੋਈ ਸੀ ਲਾਈਨ ਗੱਡੀ ਤੇ, ਠੀਕ ਹੈ ਜੀ। ਤੇ ਸਿਰਫ ਓਨਲੀ ਇੰਨਾ ਕੁ ਬਚਿਆ ਤੇ ਬਾਕੀ ਸਾਰੀ ਗੱਡੀ ਕਲੀਨ ਹੋ ਗਈ ਹੈ, ਠੀਕ ਹੈ ਜੀ। ਕਾਫੀ ਡੀਪਲੀ ਸਕ੍ਰੈਚ ਸੀ ਇੱਥੇ, ਠੀਕ ਹੈ ਜੀ। ਤਾਕੀ ਦੇ ਬਾਈ ਜੀ ਕਹਿ ਰਹੇ ਸੀ ਗੱਡੀ ਪੇਂਟ ਕਰਾਉਣੀ ਪੈਣੀ, ਕੰਪਾਊਂਡ ਦੇ ਨਾਲ ਨਹੀਂ ਹੋਊਗਾ, ਪਰ ਆਪਾਂ ਕੰਪਾਊਂਡ ਦੇ ਵਿੱਚ ਓਕੇ ਕਰਤਾ, ਠੀਕ ਹੈ ਜੀ।
ਤੇ ਤੁਸੀਂ ਦੇਖ ਸਕਦੇ ਹੋ, ਪਹਿਲਾਂ ਇਹਦੇ ਵਿੱਚ ਤੁਸੀਂ ਸਕ੍ਰੈਚ ਵੀ ਦੇਖੇ ਸੀ, ਠੀਕ ਹੈ ਜੀ। ਇੱਧਰਲੀ ਸੀ, ਆਹ ਚੈੱਕ ਕਰ ਸਕਦੇ ਹੋ, ਡੈਂਟ ਪਿਆ ਹੋਇਆ ਥੋੜਾ ਜਿਹਾ, ਜਿਹੜਾ ਆਹ ਵਾਲਾ ਡੈਂਟ ਪਿਆ ਆ। ਤੇ ਇੱਥੇ ਕਾਫੀ ਡੀਪਲੀ ਸਕ੍ਰੈਚ ਸੀ, ਕਾਫੀ ਡੂੰਘੇ ਲੱਗੀ ਹੋਈ ਸੱਟ। ਤੇ ਬਾਈ ਜੀ ਕਹਿੰਦੇ ਸੀ ਪੇਂਟ ਕਰਾਵਾਂਗੇ। ਮੈਂ ਕਿਹਾ ਬਾਈ ਜੀ ਤੁਸੀਂ ਚੈੱਕ ਕਰਾਓ ਇੱਕ ਵਾਰੀ। ਜਦੋਂ ਕੰਪਾਊਂਡ ਪਾਲਿਸ਼ ਕੀਤਾ ਤੇ ਸਾਰਾ ਸਕ੍ਰੈਚ ਕਲੀਨ ਹੋ ਗਿਆ, ਠੀਕ ਹੈ ਜੀ। ਤੇ ਇੱਧਰਲੀ ਸਾਈਡ ਵੀ ਇੱਕ ਹੈਗਾ ਸੀ, ਉਹ ਵੀ ਕਲੀਨ ਹੋ ਗਿਆ। ਤੇ ਕਾਫੀ ਜ਼ਿਆਦਾ ਫਰਕ ਗੱਡੀ ਨੂੰ ਪੈ ਗਿਆ। ਤੇ ਆਹ ਜਿਹੜਾ ਬੰਪਰ ਸੀ ਤੁਹਾਨੂੰ ਦਿਖਾਇਆ ਸੀ, ਇਹਦਾ ਪੇਂਟ ਉਤਰ ਗਿਆ ਬਾਈ ਜੀ। ਆਹ ਜਿਹੜਾ ਪੇਂਟ ਦੇ ਨਿਸ਼ਾਨ ਹੈ ਉਤਰ ਗਿਆ, ਇਹਦਾ ਅਸੀਂ ਕੋਈ ਹੱਲ ਨਹੀਂ ਕਰ ਸਕਦੇ, ਉਹ ਪੇਂਟਰ ਹੀ ਕਰਨਗੇ। ਬਾਕੀ ਅਸੀਂ ਗੱਡੀ ਦੇ ਜਿੰਨੇ ਮਾਈਨਰ ਸਕ੍ਰੈਚ ਜਾਂ ਜੋ ਵੀ ਸਾਰਾ ਕਲੀਨ ਕਰਤਾ। ਸੋ ਚੈੱਕ ਕਰ ਲਓ ਵੀਡੀਓ ਮਹਾਰਾਜ, ਤੇ ਲਾਈਕ ਕਰ ਦਿਆ ਕਰੋ ਮਹਾਰਾਜ। ਤੇ ਹੋਰ ਵੀ ਮੇਰੇ ਵੀਰ ਭਰਾ ਨੇ ਕਿਸੇ ਨੇ ਵੀ ਡਰਾਈ ਕਲੀਨ ਕੰਪਾਊਂਡ ਪਾਲਿਸ਼ਿੰਗ ਕਰਾਉਣੀ ਹੈ, ਸਾਨੂੰ ਕਰ ਲਿਓ ਕੰਟੈਕਟ ਤੇ ਆਪਾਂ ਕਰਦੇ ਹੋਮ ਸਰਵਿਸ। Thank you.